ਸਾਨੂੰ ਫਿਕਰ ਨਾ ਆਉਣ ਵਾਲੇ ਕੱਲ ਦੀ, ਸਾਡੀ ਕੁੰਡਲੀ ਚ ਸ਼ਨੀ ਆ ਤਾਂ ਸ਼ਨੀ ਰਹਿਣ ਦੇ ਨੀ। ਕੁਝ ਬੰਦਿਆਂ ਦੀ ਬੇਇੱਜ਼ਤੀ ਮੈਂ ਤਾਂ ਨੀ ਕਰਦਾ ਨੀ, ਗੱਲ ਬਣੀ ਆ ਬਣੀ ਆ ਸਾਲੀ ਬਣੀ ਰਹਿ।
भूल तो नहीं गए हमें?
ਇਹ ਉਹੀ ਮੋਟਰਸਾਈਕਲ ਹੈ ਜੀ ਜਿਹੜਾ ਸਿਟੀ ਸੈਂਟਰ ਬੱਸ ਸਟੈਂਡ ਦੇ ਨੇੜੇ ਸਟੰਟ ਮਾਰਦਾ ਹੈ, ਪੌੜੀਆਂ ਚਾੜ੍ਹਦਾ, ਤਾਂ ਪੌੜੀਆਂ ਦੇ ਉੱਪਰ ਇਹਨੇ ਜਿਹੜਾ ਮੋਟਰਸਾਈਕਲ ਸੀਗਾ ਪੌੜੀਆਂ ਤੇ ਚਾੜ੍ਹ ਕੇ ਤੇ ਜਿਹੜੀ ਪਹਿਲੀ ਮੰਜ਼ਿਲ ਹੈ ਉਹਦੇ ਉੱਪਰ ਚਾੜ੍ਹਿਆ ਮੋਟਰਸਾਈਕਲ। ਔਰ ਇਹੀ ਬੱਚਾ ਸ਼ਾਦੀ ਦੇਖਣ ਜਾ ਰਿਹਾ ਤੇ ਟਰੈਕਟਰ ਦੇ ਅੱਗੇ ਬੈਠਾ ਹੈ। ਲਿਆਓ ਕਾਕਾ, ਕਾਗਜ਼ ਲਿਆਓ ਜੀ।
और अभी तो रुको, क्लाइमैक्स अभी बाकी।
ਤੁਹਾਨੂੰ ਬੱਚਿਓ ਬਹੁਤ ਵਾਰੀ ਮੋੜਿਆ ਕਿ ਨਾ ਇਹ ਜਿਹੇ ਜਿਹੜੇ ਸਟੰਟ ਹੈ ਨਾ ਕਰੋ, ਆਪਣੀ ਜਾਨ ਜਿਹੜੀ ਹੈ ਗਵਾ ਲੋਗੇ, ਨਾ ਕਰੋ। ਦੇਖੋ, ਥੱਲੇ ਵਾਲੇ ਪੋਰਸ਼ਨ ਤੋਂ ਉੱਪਰਲੇ ਪੋਰਸ਼ਨ ਦੇ ਉੱਪਰ ਮੋਟਰਸਾਈਕਲ ਚਾੜ੍ਹਿਆ, ਫਿਰ ਟਰੈਕਟਰ ਹੈ, ਟਰੈਕਟਰ ਦੇ ਉੱਪਰ ਤੁਸੀਂ ਕਹਿੰਦੇ ਜੀ ਆਪਾਂ ਸ਼ਾਦੀ ਦੇਖਣ ਚੱਲੇ ਆ। ਕਿਉਂ ਅੱਗੇ ਬੈਠਣਾ ਉਹਦੇ? ਇੰਨਾ ਰੋਡ ਚੱਲ ਰਿਹਾ ਉਹ। ਆ ਲਓ, ਇਹ ਤੁਹਾਡਾ ਗਿਫਟ ਹੈ ਤੇ ਇਹਨੂੰ ਸੰਭਾਲ ਕੇ ਰੱਖਣਾ ਇਹਨੂੰ।